ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡਾ ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਅ, ਸਾਥੀ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਸਾਹਿਬ, ਅ, ਬਰਸਲ ਸਾਹਿਬ ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ, ਧੁੰਨ ਸਾਹਿਬ, ਐਮਐਲਏ ਸਾਹਿਬ ਤਲਵੀਰ ਗਿੱਲ ਜੀ ਔਰ ਅ, ਡਿੰਪੀ ਬਾਈ ਜੀ ਐਮਐਲਏ ਗਿੱਦੜਬਾਹਾ ਔਰ ਅ, ਲਾਡੀ ਢੋਸ ਜੀ ਐਮਐਲਏ ਸਾਹਿਬ, ਅ, ਸਾਰੇ ਸਾਥੀ ਮੌਜੂਦ ਨੇ। ਔਰ ਨਾਲ ਹੀ ਅੱਜ ਜਿਸ ਮਕਸਦ ਵਾਸਤੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਦਿਨ ਪਰ ਦਿਨ ਆਮ ਆਦਮੀ ਪਾਰਟੀ ਦੀਆਂ ਔਰ ਸਰਕਾਰ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅ, ਲੋਕ ਨੇ ਜੋ ਚੰਗੇ ਕਿਰਦਾਰ ਵਾਲੇ ਲੋਕ ਨੇ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਦਾਰ ਹਰਪਾਲ ਸਿੰਘ ਜੀ, ਜਿਹੜੇ ਕਿ ਅ, ਬਲਾਕ ਸੰਮਤੀ ਦੇ ਮੈਂਬਰ ਨੇ ਕਾਂਗਰਸ ਪਾਰਟੀ ਵੱਲੋਂ ਔਰ ਜਿਨ੍ਹਾਂ ਨੇ ਇੰਡੀਪੈਂਡੈਂਟ ਤੌਰ ਦੇ ਉੱਪਰ ਨੋਮੀਨੇਸ਼ਨ ਫਾਈਲ ਕੀਤਾ ਸੀਗਾ ਤੇ ਅੱਜ ਉਹਨਾਂ ਨੇ ਆਪਣਾ ਨੋਮੀਨੇਸ਼ਨ ਵਿਡਰਾਅ ਕੀਤਾ ਹੈ ਸਾਡੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਦੇ ਫੇਵਰ ਦੇ ਵਿੱਚ, ਉਹ ਸਾਡੇ ਨਾਲ ਨੇ, ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਔਰ ਮੈਂ ਸਮਝਦਾ ਕਿ ਜਦੋਂ ਚੰਗੇ ਕਿਰਦਾਰਾਂ ਵਾਲੇ ਲੋਕ, ਲੋਕਾਂ ਦੇ ਚੁਣੇ ਹੋਏ ਲੋਕ ਔਰ ਸਾਫ ਸੁਥਰੇ ਜਿਨ੍ਹਾਂ ਦੀ ਰਾਜਨੀਤੀ ਰਹੀ ਹੋਵੇ, ਉਹ ਲੋਕ ਜਦੋਂ ਕੋਈ ਵੀ ਪਾਰਟੀ ਜੁਆਇਨ ਕਰਦੇ ਨੇ ਤੇ ਉਸ ਤੋਂ ਬੜਾ ਸਪਸ਼ਟ ਜ਼ਾਹਰ ਹੁੰਦਾ ਹੈ ਕਿ ਕਿਸ ਪਾਸੇ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਹਰਪਾਲ ਸਿੰਘ ਜੀਆਂ ਦੇ ਜੁਆਇਨ ਕਰਨ ਦੇ ਨਾਲ, ਇਹਨਾਂ ਦੇ ਸਾਥੀਆਂ ਦੇ ਜੁਆਇਨ ਕਰਨ ਦੇ ਨਾਲ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ, ਸਾਡੇ ਉਮੀਦਵਾਰ ਨੂੰ ਹੋਰ ਮਜ਼ਬੂਤੀ ਹੈ ਜਿਹੜੀ ਮਿਲੇਗੀ ਔਰ ਵੱਡੇ ਮਾਰਜਨ ਦੇ ਉੱਪਰ ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਜੀ ਇਲੈਕਸ਼ਨ ਅਸੀਂ ਜਿੱਤਣ ਜਾ ਰਹੇ ਹਾਂ। ਸੋ ਇੱਕ ਵਾਰ ਫੇਰ ਤੋਂ ਹਰਪਾਲ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ। ਤਗੜੇ ਹੋ ਕੇ ਆਪਾਂ ਇਸੇ ਤਰੀਕੇ ਨਾਲ ਹਲਕੇ ਦੀ ਔਰ ਪਾਰਟੀ ਦੀ ਸੇਵਾ ਕਰੋ, ਸਾਡੇ ਪਰਿਵਾਰ ਦਾ ਹਿੱਸਾ ਤੁਸੀਂ ਅੱਜ ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਦੇ ਇੱਕ ਸਾਥੀ ਉਹਨਾਂ ਆਓ ਜੀ, ਕਰ ਲਓ।
ਲਓ ਜੀ, ਲਿਓ, ਆ ਜਾਓ। ਬੈਠ ਕੇ ਲਓ ਜੀ, ਲਓ ਜੀ, ਕਰ ਲਓ।
ਸਰ, ਆਪਣਾ ਥੋੜਾ ਜਿਹਾ ਤੁਹਾਡਾ ਨਾਮ ਕੀ?
ਹਰਪਾਲ ਸਿੰਘ ਜੀ।
ਬਾਕੀ ਜੀ, ਜੋ ਤੁਸੀਂ ਆਪਣੇ ਨੋਮੀਨੇਸ਼ਨ ਫਾਈਲ ਕੀਤੇ ਸੀ ਨਾਮਜ਼ਦਗੀ, ਤੇ ਕਿਉਂ ਵਾਪਸ ਲਏ ਤੇ ਔਰ ਤੁਹਾਨੂੰ ਕੀ ਲੱਗਾ ਆਮ ਆਦਮੀ ਪਾਰਟੀ ਵਿੱਚ ਕੀ ਖਾਸ?
ਹਾਂਜੀ। ਤੇ ਸਰ, ਆਮ ਆਦਮੀ ਪਾਰਟੀ ਦੇ ਵਿੱਚ ਮੇਰੀ ਐਮਐਲਏ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਦੇ ਨਾਲ ਜਿਹੜੇ ਸੰਬੰਧੀ ਸੀ ਉਹਨਾਂ ਨੇ ਕਰਵਾਈ ਸੀ। ਇੱਕ ਤੇ ਸ਼ਹਿਰ ਦੇ ਵਿੱਚ, ਤਰਨਤਾਰਨ ਦੇ ਵਿੱਚ ਸਭ ਤੋਂ ਜਿਹੜੀ ਜ਼ਿਆਦਾ ਇੱਕ ਗੰਦਗੀ ਦਾ ਇੱਕ ਢੇਰ ਜਿਹੜੇ ਲੱਗੇ ਹੋਏ, ਕੈਂਸਰ ਦੀ ਸਭ ਤੋਂ ਵੱਡੀ ਬਿਮਾਰੀ, ਉਹਦੇ ਵਾਸਤੇ ਮੈਂ ਪ੍ਰਚਾਰ ਕੀਤਾ ਸੀ ਜੀ।
ਉਹਨਾਂ ਨੇ ਮੈਨੂੰ ਮਤਲਬ ਇਹ ਚੀਜ਼ ਪੂਰੇ ਵਿਸ਼ਵਾਸ ਨਾਲ ਜਤਾਈ ਆ ਵੀ ਆਪਾਂ ਜਦੋਂ ਐਮ ਐਲ ਏ ਬਣ ਜਾਂਗੇ, ਇਹ ਸਾਰਾ ਪਹਿਲੋਂ ਜੋ ਸ਼ਹਿਰ ਦੀ ਸਫਾਈ ਦਾ ਮੁੱਦਾ ਵਾ ਇਹਨੂੰ ਸਾਫ਼ ਕਰਾਂਗੇ, ਪਲੱਸ ਜੋ ਨਸ਼ਿਆਂ ਦਾ ਜੀ ਉਹਦੇ ਉੱਤੇ। ਅਤੇ ਇੱਕ ਚੀਜ਼ ਮੈਂ ਜਿਹੜੀ ਪੂਰੇ ਸਾਡੀ ਟੀਮ ਬੈਠੀ ਹੋਈ ਆ ਆਮ ਆਦਮੀ ਪਾਰਟੀ ਦੀ, ਇਹਨਾਂ ਦੀ ਵੀ ਪੂਰੀ ਕੋਸ਼ਿਸ਼ ਚੱਲ ਰਹੀ ਆ ਕਿ ਜੋ ਸੈਂਟਰ ਸਰਕਾਰ ਦੇ ਨਾਲ ਰਲ ਕੇ ਜੋ ਅਫੀਮ ਦੀ ਖੇਤੀ ਆ ਬਾਕੀ ਸੂਬਿਆਂ 'ਚ ਹੋ ਰਹੀ ਆ, ਅਤੇ ਆਪਣੇ ਜਿਹੜਾ ਨਸ਼ੇ ਦੇ ਵਿੱਚ ਆ ਸਭ ਤੋਂ ਜ਼ਿਆਦਾ ਪੰਜਾਬ ਡੁੱਬਿਆ ਹੋਇਆ ਵਾ, ਉਸ ਚੀਜ਼ ਨੂੰ ਵੀ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਕੋਸ਼ਿਸ਼ ਕਰ ਰਹੀ ਆ। ਅਤੇ ਮੈਂ ਚਾਹੁੰਦਾ ਵੀ ਆਉਣ ਵਾਲੇ ਟਾਈਮ 'ਤੇ ਆਮ ਆਦਮੀ ਪਾਰਟੀ ਜੋ ਵੀ ਆ, ਆਪਾਂ ਇਸ ਤਰ੍ਹਾਂ ਹੀ ਸਾਥ ਦਈਏ ਸਾਰੇ ਜਣੇ, ਅਤੇ ਜੋ ਵੀ ਆਪਣੇ ਕੰਮ ਪੰਜਾਬ ਦੇ ਰੁਕੇ ਪੂਰੇ ਹੋਣਗੇ। ਇਹੋ ਹੀ ਆਸ ਰੱਖਦੇ ਹੋਏ ਆਮ ਆਦਮੀ ਪਾਰਟੀ ਦੇ ਨਾਲ ਮੈਂ ਦਿਲੋਂ ਜੁੜਿਆ।
ਚਲੋ
ਇਹ ਤਾਂ ਨਹੀਂ ਕਿਸੇ ਦਬਾਅ ਦੇ ਵਿੱਚ ਆ ਕੇ ਤੁਸੀਂ ਪਾਰਟੀ ਨੂੰ ਜੁਆਇਨ ਕੀਤਾ?
ਬਿਲਕੁਲ ਨਹੀਂ ਜੀ, ਕਿਸੇ ਦਬਾਅ ਦੇ ਵਿੱਚ ਨਹੀਂ, ਕੋਈ ਦਬਾਅ ਨਹੀਂ।
ਚਲੋ ਜੀ, ਓਕੇ ਜੀ, thank you, ਮਿਹਰਬਾਨੀ, ਧੰਨਵਾਦ।